ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਆਪਾਂ ਮਿਸਤਰੀ ਦੇ ਕੰਮ ਕਾਰ ਦਿਖਾਏ ਨਹੀਂ, ਤੇ ਅੱਜ ਦਿਖਾ ਦਈਏ ਵੀ ਕੱਲ੍ਹ ਕੀ ਕੀਤਾ। ਕੱਲ੍ਹ ਕੀਤਾ ਆਹ ਪਲਾਸਟਰ ਪੋਰਚ, ਦੋ ਕੰਧਾਂ, ਇੱਕ ਮਿਸਤਰੀ ਸੀ ਤਾਂ ਕਰਕੇ। ਆਹ ਮੇਨ ਸਪਲਾਈ ਨੂੰ ਆਪਾਂ ਜਿਹੜਾ ਖੱਡਾ ਕੱਢਿਆ ਸੀਗਾ, ਉਹ ਵੀ ਕਰਤਾ ਪਲਾਸਟਰ, ਵਿੱਚੋਂ ਅੱਜ ਕਰ ਦੇਣਗੇ। ਤੇ ਇੱਧਰੋਂ ਜਿਹੜੇ ਡਿਜ਼ਾਈਨ ਰਹਿੰਦੇ ਸੀਗੇ ਤਿੰਨ, ਤਾਂ ਛੱਡੇ ਸੀਗੇ ਇਕੱਲੇ ਪੁਆਇੰਟ ਜੇ, ਉਹ ਛੈਣੀ ਹਥੌੜੇ ਨਾਲ ਕੱਢ ਕੇ ਪਲਾਸਟਰ ਕਰਤੇ ਆ। ਐਂ ਬਣ ਗਏ, ਦੱਸੋ ਫਿਰ ਘੈਂਟ ਲੱਗਦੇ ਆ। ਵਿੱਚ ਇਹਦੇ ਟਾਇਲ ਵੀ ਲੱਗੂਗੀ, ਪੱਥਰ ਯਾਨੀ ਕਿ। ਆਹ ਕੰਧਾਂ ਹੀ ਕੀਤੀਆਂ ਕੱਲ੍ਹ ਦੋ, ਕਿਉਂਕਿ ਮਿਸਤਰੀ ਇੱਕ ਸੀ। ਅੱਜ ਦੇਖੋ ਹੋਰ ਮਿਸਤਰੀ ਆਉਣਗੇ ਕਿ ਨਹੀਂ ਆਉਂਦੇ। ਬਾਕੀ ਅੱਜ ਸ਼ਾਮ ਨੂੰ ਆਪਾਂ ਟੂਰਨਾਮੈਂਟ ਤੇ ਵੀ ਚੱਲਾਂਗੇ, ਵਾਲੀਬਾਲ ਦਾ ਟੂਰਨਾਮੈਂਟ ਆ ਖਿਆਲੀ ਵਾਲੇ। ਜੇ ਮੌਸਮ ਖਰਾਬ ਨਾ ਹੋਇਆ ਫੇਰ ਜਾਵਾਂਗੇ, ਨਹੀਂ ਤਾਂ ਟੂਰਨਾਮੈਂਟ ਵੀ ਨਹੀਂ ਹੋਣਾ ਜੇ ਮੀਂਹ ਮੂੰਹ ਆ ਗਿਆ। ਘੈਂਟ ਲੱਗਦੇ ਹੁਣ ਤਾਂ।
ਹਾਏ ਨੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਖਿਆਲੀ ਵਾਲਿਆਂ ਨੂੰ ਦੱਬਣ ਨੂੰ ਫਿਰਦੇ ਸੀ। ਓਕੇ ਗੱਲ ਖੁਸ਼ ਹੈ? ਸੋ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। Thank you.
ਨਾਲ ਹੀ ਉਧਰ ਨਵਦੀਪ ਸ਼ਰਮਾ ਕਿਰਪਾਲਿਆ 500 ਰੁਪਇਆ ਸ਼ਹਿਬਾਜ਼ਪੁਰੀਆ ਸੱਤੇ ਦੇ ਲਈ ਤੇ 500 ਰੁਪਇਆ ਕਮਲ ਕਿਰਪਾਲਿਆ ਦੇ ਲਈ ਤੇ 200 ਰੁਪਇਆ ਜਿਹੜਾ ਚਾਂਗਰੀ ਪਿੰਡ ਦੇ ਬ੍ਰਦਰ ਨੂੰ ਭੇਜਿਆ ਨਵਦੀਪ ਸ਼ਰਮਾ ਕਿਰਪਾਲੇ ਵਾਲੇ ਸਾਡਾ ਵੀਰ ਕਮਲ ਰੈਫਰੀ ਬੈਠਾ ਜੀ। ਵਾਲਾ ਨਿੱਕਾ ਕਹਿੰਦਾ ਵੀ ਜੇਕਰ ਜੱਸਾ 5 ਮੋਟਰਸਾਈਕਲ ਹੋਰ ਜਿੱਤਦਾ 2025 ਦੇ ਵਿੱਚ।
ਨਹੀਂ ਵਾਲੇ ਦੀ ਏ ਟੀਮ ਤੇ ਘੱਗੇ ਵਾਲੇ ਮੁੰਡੇ 2 ਨੰਬਰ ਗਰਾਊਂਡ 'ਚ ਆ ਜਾਓ। 2 ਨੰਬਰ ਦੇ ਵਿੱਚ ਥੋੜੇ ਨੰਬਰ ਹੀ ਬਾਕੀ ਹੈ। ਬੇਨਤੀ ਹੈ ਮੇਰੀ 2 ਨੰਬਰ ਗਰਾਊਂਡ ਦੀਆਂ ਟੀਮਾਂ ਨੂੰ, ਜਲਦੀ ਦੇ ਨਾਲ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਨੇੜੇ ਆ ਜਾਣਗੀਆਂ ਜੀ।
ਲੈ ਵੀ ਇੱਧਰ 11 ਤੇ 9 ਦਾ ਮੁਕਾਬਲਾ। 11 ਨੰਬਰ ਆ ਜਿਹੜੇ ਬਿੱਲਾ ਦੌਲਤਪੁਰ ਦੀ ਟੀਮ ਦੇ ਤੇ 9 ਨੰਬਰ ਆ ਜਿਹੜੇ ਵਿੱਕੀ ਨਗਦਗੜ੍ਹ ਦੀ ਟੀਮ ਦੇ। ਕਮਾਲ ਹੋਈ ਪਈ ਆ, ਮੁੰਡਾ ਕਹਿੰਦੇ ਉਹ ਕਹਿੰਦੇ ਰਬੜ ਦੇ ਸੱਪ ਵਾਂਗੂ ਵਾਧਾ ਤੁਰਿਆ ਜਾਂਦਾ ਟੀਮ ਦੇ ਲਈ। ਸਿੱਧੀਆਂ ਦਾ ਮੈਚ ਕਿਹੜੀ ਟੀਮ ਤਿੰਨ ਤੇ ਗੁਰਲਾਲ ਸਿੱਧੀਆਂ ਤੇ।
ਢਿੱਲਵਾਂ ਤੇ ਸਰਹਾਲੀ ਦਾ ਮੈਚ ਹੈ ਜੀ ਗਰਾਊਂਡ ਨੰਬਰ 3 ਤੇ।
ਅੱਛਾ ਜੀ।
ਕਿਆ ਲਓ ਜੀ, ਆਹ ਬਣਾਈ ਹੈਗੀ ਆਪਾਂ ਗਰਿੱਲ ਤਾਹਾਂ ਲਾਉਣ ਵਾਸਤੇ ਪੋਰਚ ਤੇ। ਇੱਥੇ ਕਿੰਨੇ ਕੁਆਂਟਲ ਦੀ ਹੈ ਰੜੀ? ਆਹ ਕੱਲੀ ਕੱਲੀ, ਦੂਜੀ ਕਿੱਥੇ ਆ? ਪ੍ਰਾਈਮਰ ਨਾਲ ਦੀ ਨਾਲ ਹੀ ਮਾਰਨ ਲੱਗਿਆ ਅੱਜ। ਹਜੇ ਜਰ ਨਹੀਂ, ਹਜੇ ਲੋਹਾ ਨਵਾਂ ਨਹੀਂ, ਇਹਨੂੰ ਜਰ ਬਹੁਤ ਛੇਤੀ ਪੈਂਦੀ ਹੈ। ਸਹੀ ਬਣੀ ਹੈ ਹਨਾ? ਆ ਵੱਡੀ ਹੈ ਕਿ ਛੋਟੀ ਹੈ ਇਹ? ਕਣੀਆਂ ਆਉਣ ਲੱਗ ਗਈਆਂ, ਮੀਂਹ ਵਾਲਾ ਮੌਸਮ ਪੂਰਾ ਹੋਇਆ ਪਿਆ। ਪਤਲਾ ਕਰ ਲਿਆ ਸੀ। ਲਓ ਜੀ, ਜਿਹੜੀ ਬਣਾਈ ਸੀ ਗਰਿੱਲ, ਪ੍ਰਾਈਮਰ ਮਾਰਤਾ ਤੇ ਇੱਕ ਤੇ ਇੱਕ ਪਈ ਹੈਗੀ ਅੰਦਰ। ਹੁਣ ਜਰ ਨਹੀਂ ਲੱਗਦੀ ਇਹਨੂੰ। ਲਓ ਜੀ, ਪੈੜ ਪੂੜ ਕਰਤੀ ਆ, ਕੱਲ ਨੂੰ ਇੱਧਰ ਕੰਮ ਚੱਲੂਗਾ। ਤਰਾਈ ਵੀ ਕਰੀ ਜਾਂਦੇ ਆ। ਲਓ ਜੀ, ਦਿਖਾਈਏ ਫਿਰ ਅੱਜ ਕੀ ਕੰਮ ਕਾਰ ਨਿਬੇੜੇ ਆ। ਇੱਧਰ ਰੂੜੀ ਰੂੜੀ ਚੱਕ ਲੈਂਦੇ ਹਾਂ ਅਸੀਂ, ਜਿੰਨੀ ਵੀ ਖਿਲਰੀ ਹੁੰਦੀ ਆ ਥੱਲੇ।
ਅੰਦਰੋਂ ਕੰਪਲੀਟ ਹੋ ਗਿਆ ਪਲਾਸਟਰ, ਪੌੜੀਆਂ ਰਹਿ ਗਈਆਂ। ਇਹ ਕੱਲ੍ਹ ਕੰਪਲੀਟ ਕਰਤਾ ਸੀਗਾ ਸਾਰਾ, ਪੌੜੀਆਂ ਰਹਿ ਗਈਆਂ। ਇੱਥੇ ਹਨੇਰਾ ਹੈਗਾ, ਇੱਥੇ ਦੀਂਹਦਾ ਨਹੀਂ ਕੁਛ। ਇੱਧਰ ਸੰਦ ਪਏ ਆ ਮਿਸਤਰੀਆਂ ਦੇ ਸਜਾਏ ਵੇ। ਗ੍ਰਿਲ ਇੱਕ ਲਾ ਦੀ, ਇੱਕ ਗ੍ਰਿਲ ਕੱਲ੍ਹ ਨੂੰ ਲਾ ਦੇਣਗੇ। ਤੇ ਅੱਜ ਮਮਟੀ ਪਲਾਸਟਰ ਕਰਤੀ। ਆਹ ਰਹਿ ਗਈ ਥੋੜ੍ਹੀ ਜਿਹੀ, ਤਾਂ ਤੋਂ ਉਹ ਟੱਕ ਜੇ ਬਣਾ ਤੇ ਸਾਰੇ। ਇੱਕ ਟੱਕ ਇਦੋਂ ਥੱਲੇ ਹੋਰ ਬਣੂਗਾ, ਪੱਟੀ ਜੀ ਬਣਨੀ ਆ। ਬਾਕੀ ਇੱਧਰ ਬਾਹਰਲੇ ਪਾਸੇ ਪੈੜ ਕੀਤੀ ਪਈ ਆ, ਉਹ ਕੱਲ੍ਹ ਨੂੰ ਉਹ ਕਰਨਗੇ। ਆਹ ਇੱਧਰੋਂ ਵੀ ਸਾਰੀ ਪਲਾਸਟਰ ਕਰਤਾ ਅੱਜ, ਮਮਟੀ ਪਲਾਸਟਰ ਕਰਤੀ। ਆਹ ਪਿਆ ਕੈਮੀਕਲ, ਜਿਹੜਾ ਆਪਾਂ ਕੈਮੀਕਲ ਪਾਉਣੇ ਹੁੰਦੇ ਆਗੇ ਸੋਰੇ ਤੋਂ। ਬਸ ਹੁਣ ਤਾਂ ਚਾਰੇ ਪਾਸੋਂ ਰਹਿ ਗਿਆ, ਹੋਰ ਤਾਂ ਰਿਹਾ ਨਹੀਂ ਕੁਛ। ਬਾਹਰੋਂ ਬਾਹਰੋਂ ਰਹਿ ਗਿਆ ਤੇ ਆਹ ਅੰਦਰੋਂ ਅੰਦਰੋਂ ਪੜਦੀ ਰਹਿ ਗਈ। ਹੋਰ ਵਿੱਚੋਂ ਸਾਰੇ ਕਮਰੇ ਕੁਮਰੇ ਉਹ ਪਲਾਸਟਰ ਹੋ ਗਿਆ, ਕੰਪਲੀਟ ਹੋ ਗਿਆ ਉਹ ਸਾਰਾ। ਤੇ ਬਾਕੀ ਆਹ ਜਿਹੜੀ ਵੀਡੀਓ ਸੀ ਆਪਣੀ, ਇਹ 2 ਦਿਨਾਂ ਦੀ ਵੀਡੀਓ ਇਕੱਠੀ ਸੀਗੀ, ਤਾਂ ਕਰਕੇ ਇਹ ਵੀਡੀਓ ਅੱਜ ਪਾਉਣੇ ਆਗੇ। ਕੱਲ੍ਹ ਵੀਡੀਓ ਮੇਰੇ ਤੋਂ ਪਈ ਨਹੀਂ, ਕੱਲ੍ਹ ਮੈਂ ਜਾ ਵੜਿਆ ਸੀ ਟੂਰਨਾਮੈਂਟ ਦੇਖਣ, ਟੂਰਨਾਮੈਂਟ ਵਾਲੀ ਵੀ ਕਲਿੱਪਾਂ ਵਿੱਚ ਹੈਗੀਆਂ। ਤੇ ਬਾਕੀ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।